ਹਰੇਕ ਮਨੁੱਖ ਨੂੰ ਕੋਈ ਨਾ ਕੋਈ ਫਿਕਰ ਹੁੰਦਾ, ਕਿਸੇ ਨੂੰ ਛੋਟਾ, ਕਿਸੇ ਨੂੰ ਵੱਡਾ, ਪਰ ਇਹ ਫਿਕਰ ਖੂਹ ਵਾਂਗ ਆ ਜਿਹਦੇ ਵਿੱਚੋਂ ਨਿਕਲਣਾ ਬੜਾ ਔਖਾ। ਖੂਹ ਦੇ ਵਿੱਚੋਂ ਆਪਾਂ ਪੌੜੀ ਲਾ ਕੇ ਉੱਤੇ ਆ ਜਾਂਗੇ, ਪਰ ਜਿਹੜਾ ਫਿਕਰ ਦਾ ਖੂਹ ਆ ਇਹਦੇ 'ਚ ਪੌੜੀ ਤਾਂ ਕੰਮ ਕਰਦੀ ਨਹੀਂ, ਇਹਦੇ 'ਚ ਬੜਾ ਕੁਝ ਮਾਨਸਿਕ ਰੂਪ 'ਚ ਬੰਦੇ ਦੇ ਉੱਤੇ ਬੀਤ ਰਿਹਾ ਹੁੰਦਾ। ਪੰਕਤੀਆਂ ਮੈਂ ਬਾਣੀ ਦੀਆਂ ਤੁਹਾਡੇ ਮੂਹਰੇ ਰੱਖਦਾ, ਜਿਨ੍ਹਾਂ ਨੂੰ ਤੁਸੀਂ ਦੁਹਰਾਉਂਦੇ ਰਹੋ, ਆਪਦੇ ਜੀਵਨ ਦੇ ਵਿੱਚ ਲੈ ਕੇ ਆਇਓ, ਤਾਂ ਕਿ ਤੁਹਾਡੇ ਜੀਵਨ ਦੇ ਵਿੱਚ ਚੜ੍ਹਦੀ ਕਲਾ ਹੋ ਸਕੇ। ਪਹਿਲਾਂ ਤਾਂ ਜਿਹੜਾ ਦੁੱਖ ਆ ਉਹਦੇ ਵਾਸਤੇ ਮਹਾਰਾਜ ਲਿਖਦੇ ਨੇ, ਦੁੱਖ ਕੀਆਂ ਪੰਡਾਂ ਖੁੱਲੀਆਂ ਸੁੱਖ ਨਾ ਨਿਕਲਿਓ ਕੋਈ। ਕਿ ਭਾਈ ਜੋ ਪੰਡਾਂ ਸਾਰਿਆਂ ਦੇ ਵਿੱਚ ਦੁੱਖ ਦੀਆਂ ਹੀ ਭਰੀਆਂ ਹੋਈਆਂ, ਸੁੱਖ ਸੁੱਖ ਕਿਸੇ ਦੇ ਪੱਲੇ ਨਹੀਂ ਗਾ। ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਇਆ ਜੱਗ, ਕੋਠੇ ਚੜ੍ਹ ਕੇ ਦੇਖਿਆ ਤਾਂ ਕਰ ਕਰ ਇਹ ਅੱਗ। ਕਿ ਜਦੋਂ ਬੰਦਾ ਕਹਿੰਦਾ ਯਾਰ ਮੈਨੂੰ ਹੀ ਦੁੱਖ ਆ, ਬਾਕੀ ਸਾਰੇ ਸੁਖੀ ਆ, ਮੇਰੇ ਨਾਲੋਂ ਵੱਧ ਦੁਖੀ ਕੋਈ ਹੋ ਹੀ ਨਹੀਂ ਸਕਦਾ। ਪਰ ਜਦੋਂ ਅਸੀਂ ਉੱਚੇ ਹੋ ਕੇ ਆਪਦੇ ਮਨ ਦੀ ਹਾਲਤ ਤੋਂ ਦੇਖਦੇ ਆਸੇ-ਪਾਸੇ, ਤਾਂ ਸਾਨੂੰ ਪਤਾ ਲੱਗਦਾ ਕਿ ਘਰ ਘਰ ਦੇ ਵਿੱਚ ਦੁੱਖ ਵੜਿਆ ਹੋਇਆ, ਸੁਖੀ ਇੱਥੇ ਕੋਈ ਨਹੀਂ, ਫਿਰ ਸੁਖੀ ਕਿਵੇਂ ਹੋਇਆ ਜਾਵੇ? ਤਾਂ ਫਿਰ ਇਹਦੇ ਵਾਸਤੇ ਵੀ ਸਾਨੂੰ ਇਹ ਪੰਕਤੀ ਚੇਤੇ ਰੱਖਣੀ ਚਾਹੀਦੀ ਆ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਕਿ ਚਾਹੇ ਸਾਰੀ ਸ੍ਰਿਸ਼ਟੀ ਦਾ ਰਾਜਾ ਦੁਖੀ ਕਿਉਂ ਨਾ ਹੋਵੇ, ਪਰ ਜਦੋਂ ਹੀ ਉਹ ਪ੍ਰਮਾਤਮਾ ਦਾ ਨਾਮ ਲੈਂਦਾ ਫਿਰ ਉਹਨੂੰ ਸੁੱਖ ਆ ਜਿਹੜੇ ਉਹ ਮਿਲ ਸਕਦੇ ਆ। ਇਸ ਕਰਕੇ ਤੁਸੀਂ ਇਹ ਦੋ ਪੌੜੀਆਂ ਨੂੰ ਜ਼ਰੂਰ ਮਨ ਦੇ ਵਿੱਚ ਵਸਾਓ। ਇੱਕ ਤਾਂ ਆਨੰਦ ਸਾਹਿਬ ਦੀ ਆ, ਹੇ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ, ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਆ ਮਨਹੁ ਵਿਸਾਰੇ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਇਸ ਪੌੜੀ ਵਿੱਚ ਮਹਾਰਾਜ ਕਹਿੰਦੇ ਆ ਕਿ ਮਨਾ ਤੂੰ ਆਸਾ ਪਾਸਾ ਛੱਡ, ਪਰਮਾਤਮਾ ਦੇ ਨਾਲ ਰਹਿ, ਪਰਮਾਤਮਾ ਹੀ ਅੰਗੀਕਾਰ ਸਾਡਾ ਕਰਦਾ ਤੇ ਉਹੀ ਸਾਡੇ ਕਾਰਜ ਸਾਰੇ ਸਵਾਰਦਾ, ਜਿਹਨੂੰ ਕਾਰਜਾਂ ਦਾ ਫਿਕਰ ਆ। ਠੀਕ ਹੈ ਜੀ। ਤੇ ਸਾਡੇ ਜਿਹੜੇ ਕੰਮਕਾਰ ਆ ਪਰਮਾਤਮਾ ਆਪੇ ਸਵਾਰਨੇ ਸ਼ੁਰੂ ਕਰ ਦਿੰਦਾ। ਇਸ ਤੋਂ ਅੱਗੇ ਮੈਂ ਤੁਹਾਡੇ ਸਾਹਮਣੇ ਹੋਰ ਰੱਖਦਾ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ, ਜਲ ਮਹਿ ਜੰਤ ਉਪਾਇਨ ਤੇ ਨਾ ਭੀ ਰੋਜੀ ਦੇ। ਕਿ ਜਿਹੜੇ ਜੀਵ ਜੰਤੂ ਪਾਣੀ ਦੇ ਵਿੱਚ ਆ ਉਹਨਾਂ ਨੂੰ ਵੀ ਪ੍ਰਮਾਤਮਾ ਰੋਟੀ ਦਿੰਦਾ, ਚਿੰਤਾ ਕਰਨ ਦੀ ਲੋੜ ਨਹੀਂ, ਚਿੰਤਾ ਪ੍ਰਮਾਤਮਾ ਨੂੰ ਆਪ ਖੁਦ ਤੁਹਾਡੀ ਹੈ। ਤੇ ਇਸ ਤੋਂ ਅੱਗੇ ਇੱਕ ਪੰਕਤੀਆਂ ਹੋਰ ਮੈਂ ਤੁਹਾਨੂੰ ਦੱਸਦਾ, ਜੇ ਕੋਈ ਡਰ ਰਿਹਾ ਤੁਹਾਡੇ ਮਨ ਦੇ ਵਿੱਚ, ਕੋਈ ਡਰ ਆ ਕਿਸੇ ਚੀਜ਼ ਨੂੰ ਲੈ ਕੇ, ਬਹੁਤ ਵੱਡਾ ਡਰ, ਤਾਂ ਫਿਰ ਉਸ ਕੀਰਤਨ ਸੋਹਲੇ ਦੀ ਬਾਣੀ ਦੇ ਵਿੱਚ ਤਾਤੀ ਵਾਵ ਨ ਲੱਗਈ ਪਾਰ ਬ੍ਰਹਮ ਸਰਣਾਈ, ਚੌ ਗਿਰਦ ਹਮਾਰਾ ਰਾਮ ਕਰ ਦੁੱਖ ਲੱਗਿਆ ਨਾ ਭਾਈ, ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ। ਹੁਣ ਇਸ ਤਰ੍ਹਾਂ ਦੀਆਂ ਜਿਹੜੀਆਂ ਪੰਕਤੀਆਂ ਇਹ ਦੁਹਰਾਉਂਦੇ ਰਹੋ, ਤੁਹਾਡਾ ਜੀਵਨ।